ਦੋਸਤੋ, ਦੁਨੀਆ ਦੇ ਇਤਿਹਾਸ ਦਾ ਸਭ ਤੋਂ ਜ਼ਾਲਮ ਬਾਦਸ਼ਾਹ ਔਰੰਗਜ਼ੇਬ, ਜਿਸ ਨੇ ਪਹਿਲਾਂ ਰਾਜ ਭਾਗ ਲਈ ਆਪਣੇ ਸਾਰੇ ਭੈਣ ਭਰਾਵਾਂ ਨੂੰ ਮਾਰ ਦਿੱਤਾ, ਇੱਥੋਂ ਤੱਕ ਕਿ ਪਿਓ ਨੂੰ ਵੀ ਬੰਦੀ ਬਣਾ ਕੇ ਭੁੱਖ ਨਾਲ ਤੜਫਾ ਤੜਫਾ ਕੇ ਮਾਰਿਆ। ਉਹ ਔਰੰਗਜ਼ੇਬ ਬਾਦਸ਼ਾਹ ਜਿਹੜਾ ਕਦੇ ਹਰ ਰੋਜ਼ ਸਵੇਰੇ ਹਿੰਦੂਆਂ ਦੇ ਸਵਾ ਮਣ ਜਨੇਊ ਉਤਾਰ ਕੇ ਉਹਨਾਂ ਨੂੰ ਮੁਸਲਮਾਨ ਬਣਾਉਣ ਤੋਂ ਬਾਅਦ ਫੇਰ ਸੁਬਾਹ ਦਾ ਖਾਣਾ ਖਾਂਦਾ ਹੁੰਦਾ ਸੀ, ਜਿਸ ਨੇ ਭਾਰਤ ਦੇ ਲੋਕਾਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਅੰਤਾਂ ਦੇ ਤਸੀਹੇ ਦਿੱਤੇ, ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਚਾਂਦਨੀ ਚੌਕ ਵਿੱਚ ਸ਼ਹੀਦ ਕਰਵਾਇਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰਵਾਇਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਸੇ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਦਾ ਹਾਲ ਵਿਖਾਵਾਂਗੇ ਕਿ ਕੀ ਅੱਜ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਕਿੱਥੇ ਅਤੇ ਕਿਸ ਹਾਲਤ ਵਿੱਚ ਹੈ। ਦੋਸਤੋ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਸਮਾਂ ਕਿੰਨਾ ਬਲਵਾਨ ਹੈ, ਇਸ ਨੇ ਇਨਸਾਨ ਨੂੰ ਪਤਾ ਨਹੀਂ ਕਿੱਥੋਂ ਤੋਂ ਕਿੱਥੇ ਪਹੁੰਚਾ ਦੇਣਾ। ਇਹ ਸਾਰੀ ਹਕੀਕਤ ਤੁਹਾਨੂੰ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਪਤਾ ਚੱਲੇਗੀ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਔਰੰਗਜ਼ੇਬ ਦੀ ਕਬਰ ਕਿੱਥੇ ਬਣੀ ਹੋਈ ਹੈ, ਤਾਂ ਭਾਰਤ ਦੇ ਮਹਾਰਾਸ਼ਟਰ ਸਟੇਟ ਦਾ ਇੱਕ ਜ਼ਿਲ੍ਹਾ ਹੈ ਔਰੰਗਾਬਾਦ। ਇਸ ਔਰੰਗਾਬਾਦ ਜ਼ਿਲ੍ਹੇ ਦੇ ਵਿੱਚ ਇੱਕ ਖੁਲਦਾਬਾਦ ਨਾਮ ਦਾ ਛੋਟਾ ਜਿਹਾ ਸਥਾਨ ਹੈ, ਜਿੱਥੇ ਮੁਸਲਮਾਨਾਂ ਦੇ ਇੱਕ ਸੂਫੀ ਸੰਤ ਸ਼ੇਖ ਜੈਨੂਦੀਨ ਦੀ ਦਰਗਾਹ ਬਣੀ ਹੋਈ ਹੈ। ਇਹ ਸੂਫੀ ਫਕੀਰ ਅਜਮੇਰ ਸ਼ਰੀਫ ਵਾਲੇ ਚਿਸ਼ਤੀ ਮੋਹੀਉਦੀਨ ਦਾ ਪੜਪੋਤਰਾ ਸੀ। ਇਸੇ ਦਰਗਾਹ ਦੇ ਨਾਲ ਬਣੀ ਹੋਈ ਹੈ ਔਰੰਗਜ਼ੇਬ ਬਾਦਸ਼ਾਹ ਦੀ ਸਧਾਰਨ ਜਿਹੀ ਕੱਚੀ ਕਬਰ, ਜਿਸ ਤੇ ਆਮ ਮਾਮੂਲੀ ਜਿਹਾ ਪੱਥਰ ਲੱਗਿਆ ਹੋਇਆ ਹੈ। ਹਾਲਾਂਕਿ ਕਬਰ ਦੇ ਆਸ-ਪਾਸ ਜੋ ਸੰਗਮਰਮਰ ਲੱਗਾ ਹੋਇਆ ਹੈ ਤੇ ਜਾਲੀ ਬਣੀ ਹੋਈ ਹੈ, ਇਹ ਤਾਂ ਬਾਅਦ ਵਿੱਚ ਹੈਦਰਾਬਾਦ ਦੇ ਨਿਜ਼ਾਮ ਵੱਲੋਂ ਲਗਾਈ ਗਈ ਸੀ। ਔਰੰਗਜ਼ੇਬ ਬਾਦਸ਼ਾਹ ਦੀ ਕਬਰ ਦੇ ਨਾਲ ਲੱਗੇ ਪੱਥਰ ਤੇ ਕੁਝ ਸ਼ੇਅਰ ਲਿਖੇ ਹੋਏ ਹਨ। ਇਹ ਕਬਰ ਔਰੰਗਾਬਾਦ ਦੇ ਸਥਾਨਕ ਪ੍ਰਸ਼ਾਸਨ ਤੇ ਉੱਥੋਂ ਦੇ ਸੈਰ ਸਪਾਟਾ ਵਿਭਾਗ ਦੇ ਅਧੀਨ ਆਉਂਦੀ ਹੈ, ਕਿਉਂਕਿ ਪਹਿਲੇ ਪਹਿਲ ਪ੍ਰਸ਼ਾਸਨ ਨੂੰ ਲੱਗਦਾ ਸੀ ਕਿ ਸ਼ਾਇਦ ਔਰੰਗਜ਼ੇਬ ਬਾਦਸ਼ਾਹ ਬਹੁਤ ਵੱਡਾ ਬਾਦਸ਼ਾਹ ਸੀ, ਇਸ ਲਈ ਇਸ ਦੀ ਕਬਰ ਵੇਖਣ ਵਾਸਤੇ ਹਜ਼ਾਰਾਂ ਲੋਕ ਆਇਆ ਕਰਨਗੇ, ਪਰ ਅਜਿਹਾ ਨਹੀਂ ਹੋ ਸਕਿਆ। ਔਰੰਗਜ਼ੇਬ ਦੀ ਕਬਰ ਉੱਤੇ ਆਮ ਦਿਨਾਂ ਵਿੱਚ ਤਾਂ ਹਵਾ ਨਾਲ ਗੰਦ ਅਤੇ ਪੱਤੇ ਆਦਿ ਖਿੱਲਰੇ ਰਹਿੰਦੇ ਹਨ, ਪਰ ਜਦੋਂ ਕੋਈ ਕਦੇ ਕੁਤਾਹੀ ਇਸ ਨੂੰ ਵੇਖਣ ਵਾਸਤੇ ਕੋਈ ਸੈਲਾਨੀ ਆਉਂਦਾ ਤਾਂ ਇੱਥੇ ਬੈਠਾ ਇੱਕ ਸਥਾਨਕ ਨਿਵਾਸੀ ਇਸ ਦੀ ਮਾੜੀ ਮੋਟੀ ਕੋਈ ਸਾਫ਼ ਸਫਾਈ ਕਰ ਦਿੰਦਾ ਏ। ਹਾਲਾਂਕਿ ਇਸ ਸਥਾਨਕ ਨਿਵਾਸੀ ਵੱਲੋਂ ਕਬਰ ਨੂੰ ਵੇਖਣ ਆਏ ਸੈਲਾਨੀਆਂ ਕੋਲੋਂ ਔਰੰਗਜ਼ੇਬ ਦੀ ਕਬਰ ਉੱਤੇ ਦੀਵਾ ਜਗਾਉਣ ਲਈ ਪੈਸੇ ਮੰਗਣੇ ਪੈਂਦੇ ਹਨ। ਇਹਨਾਂ ਪੈਸਿਆਂ ਨਾਲ ਸ਼ਾਇਦ ਹੀ ਕਿਸੇ ਦਿਨ ਤਿਉਹਾਰ ਉੱਤੇ ਔਰੰਗਜ਼ੇਬ ਦੀ ਕਬਰ ਉੱਤੇ ਦੀਵਾ ਜਗਦਾ ਹੋਵੇ, ਨਹੀਂ ਤਾਂ ਆਮ ਦਿਨਾਂ ਵਿੱਚ ਕਬਰ ਦੀ ਸਫਾਈ ਤੱਕ ਨਹੀਂ ਕੀਤੀ ਜਾਂਦੀ। ਮਤਲਬ ਕਿ ਔਰੰਗਜ਼ੇਬ ਦੀ ਕਬਰ ਤੇ ਅੱਜ ਕੋਈ ਦੀਵਾ ਵੀ ਲੋਕਾਂ ਦੇ ਪੈਸਿਆਂ ਨਾਲ ਕਿਸੇ ਵਰੇ ਛਮਾਹੀ ਬਾਅਦ ਹੀ ਜਗਦਾ।
ਅੱਜ ਉਸ ਐਡੇ ਵੱਡੇ ਕੱਟੜ ਇਸਲਾਮੀ ਤੇ ਐਡੇ ਵੱਡੇ ਰਾਜੇ ਦੇ ਖਾਨਦਾਨ ਵਿੱਚੋਂ ਉਸ ਦੀ ਕਬਰ ਉੱਤੇ ਰੋਜ਼ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਜੇ ਕੋਈ ਪੀੜ੍ਹੀ ਦਰ ਪੀੜ੍ਹੀ ਅੱਗੇ ਜਿਉਂਦਾ ਵੀ ਹੋਵੇਗਾ ਤਾਂ ਉਹ ਵੀ ਸ਼ਾਇਦ ਔਰੰਗਜ਼ੇਬ ਬਾਦਸ਼ਾਹ ਨੂੰ ਲਾਹਨਤਾਂ ਹੀ ਪਾਉਂਦਾ ਹੋਵੇਗਾ। ਪਰ ਹੁਣ ਤੁਸੀਂ ਜਰਾ ਸੋਚ ਕੇ ਦੇਖੋ, ਪੂਰੇ ਭਾਰਤ ਦਾ ਬਾਦਸ਼ਾਹ ਔਰੰਗਜ਼ੇਬ, ਜਿਹੜਾ ਆਪਣੇ ਆਪ ਨੂੰ ਕੱਟੜ ਧਾਰਮਿਕ ਰਾਜਾ ਅਖਵਾਉਂਦਾ ਸੀ, ਜਿਸ ਨੇ ਕਰੋੜਾਂ ਲੋਕਾਂ ਦਾ ਜਬਰੀ ਧਰਮ ਬਦਲਾ ਕੇ ਉਹਨਾਂ ਨੂੰ ਮੁਸਲਮਾਨ ਬਣਾਇਆ, ਕਰੋੜਾਂ ਲੋਕਾਂ ਨੂੰ ਤਸੀਹੇ ਦੇ ਕੇ ਮਾਰਿਆ, ਉਹੀ ਔਰੰਗਜ਼ੇਬ ਜਿਹਨੇ ਕਦੇ ਹਿੰਦੂ ਧਰਮ ਦੀ ਰਾਖੀ ਕਰ ਰਹੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕਰਵਾਇਆ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ। ਹੇ ਔਰੰਗਜ਼ੇਬ ਬਾਦਸ਼ਾਹ, ਅੱਜ ਤੂੰ ਉਹਨਾਂ ਥਾਵਾਂ ਤੇ ਜਾ ਕੇ ਵੇਖ ਕਿੱਡੇ ਕਿੱਡੇ ਵੱਡੇ ਧਾਰਮਿਕ ਅਸਥਾਨ ਬਣੇ ਹੋਏ ਹਨ, ਜਿੱਥੇ ਦਿਨ ਰਾਤ ਕੀਰਤਨ ਚੱਲ ਰਿਹਾ ਏ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਲੱਖਾਂ ਲੋਕ ਲੰਗਰ ਛਕ ਕੇ ਤ੍ਰਿਪਤ ਹੋ ਕੇ ਇੱਥੋਂ ਜਾਂਦੇ ਹਨ। ਪੈਸਿਆਂ ਦੇ ਤਾਂ ਇੱਥੇ ਦਰਿਆ ਵਗ ਰਹੇ ਹਨ। ਹਰ ਰੋਜ਼ ਲੱਖਾਂ ਸੰਗਤਾਂ ਇਹਨਾਂ ਗੁਰੂ ਘਰਾਂ ਵਿੱਚ ਜਾ ਕੇ ਮੱਥਾ ਟੇਕਦੀਆਂ। ਪਰ ਬਾਦਸ਼ਾਹ ਔਰੰਗਜ਼ੇਬ, ਇੱਕ ਆ ਤੇਰੀ ਕਬਰ ਵੀ ਹੈ ਜਿੱਥੇ ਹਰ ਰੋਜ਼ ਜਾਨਵਰਾਂ ਵੱਲੋਂ ਬਿੱਠਾਂ ਕੀਤੀਆਂ ਹੁੰਦੀਆਂ। ਤੇਰੀ ਕਬਰ ਤੇ ਝਾੜੂ ਵੀ ਕਦੇ ਵਰੇ ਛਮਾਹੀ ਬਾਅਦ ਹੀ ਵੱਜਦਾ ਏ। ਤੇਰੀ ਕਬਰ ਤੇ ਦੀਵਾ ਜਗਾਉਣ ਵਾਸਤੇ ਵੀ ਲੋਕਾਂ ਕੋਲੋਂ ਪੈਸੇ ਮੰਗਣੇ ਪੈਂਦੇ ਨੇ। ਦੋਸਤੋ, ਇੱਥੋਂ ਇੱਕ ਸਬਕ ਮਿਲਦਾ ਏ ਕਿ ਸੱਚ ਨੂੰ ਕਦੇ ਵੀ ਦਬਾਇਆ ਨਹੀਂ ਜਾ ਸਕਦਾ। ਸੱਚ ਹਮੇਸ਼ਾ ਚਮਕਦਾ ਹੀ ਰਹੇਗਾ। ਝੂਠ ਦੀ ਪਹਿਲੇ ਪਹਿਲ ਤਾਂ ਥੋੜ੍ਹੀ ਬਹੁਤ ਚੜ੍ਹਾਈ ਹੋ ਸਕਦੀ, ਪਰ ਅੰਤ ਨੂੰ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਤੇ ਅੱਜ ਪੂਰੀ ਦੁਨੀਆ ਦੇ ਸਾਹਮਣੇ ਔਰੰਗਜ਼ੇਬ ਬਾਦਸ਼ਾਹ ਦੀ ਵੀਰਾਨ ਪਈ ਕਬਰ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਸੋ ਦੋਸਤੋ, ਇਹ ਸੀ ਹਾਲ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਦਾ, ਜਿਸ ਨੇ ਧਰਮ ਦੇ ਨਾਂ ਤੇ ਕਰੋੜਾਂ ਲੋਕਾਂ ਨੂੰ ਕੋਹ ਕੋਹ ਕੇ ਮਾਰਿਆ, ਪਰ ਅੱਜ ਉਸ ਦਾ ਕੋਈ ਨਾਮ ਤੱਕ ਲੈਣਾ ਪਸੰਦ ਨਹੀਂ ਕਰਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ।